ਕਿ ਜਦ ਲਾਅ ਐਂਡ ਆਰਡਰ ਤੁਹਾਨੂੰ ਕੋਪੂਥਰੇ ਦੀ ਸਥਿਤੀ ਪਤਾ ਜੀ ਲਗਾਤਾਰ ਜੇ 3 ਮਰਡਰ ਹੋ ਚੁੱਕੇ ਦਿਨ ਦਿਹਾੜੇ ਚਿੱਟੇ ਦਿਨ ਇੱਥੇ ਮਰਡਰ ਹੋ ਚੁੱਕੇ ਆ ਲਾਅ ਐਂਡ ਆਰਡਰ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਮੇਰੀ ਤਾਂ ਇਹੀ ਮੰਗ ਆ ਕਿ ਪਲੀਜ਼ ਕਪੂਥਰੇ ਨੂੰ ਬਚਾਇਆ ਜਾਵੇ ਕਪੂਥਰੇ ਦੇ ਵਿੱਚ ਜੋ ਸਿਸਟਮ ਹਾਲਾਤ ਨੇ ਬੰਦਾ ਸ਼ਾਮ ਨੂੰ ਆਪਣੇ ਘਰੋਂ ਸਬਜ਼ੀ ਲੈਣ ਤ ਵੀ ਡਰਦਾ ਤਰੀਕਾ ਕੀ ਬੋੜਿਆ ਹੋਇਆ ਨਾ ਤਾਂ ਕੌਕਰਾਂ ਦਾ ਪੁਆਇੰਟ ਨਾ ਆਣ ਦੀ ਸਥਿਤੀ ਜੋ ਹੋ ਇਹ ਸੋਨੀ ਸਾਹਿਬ ਨੇ ਕੋਈ ਸਰਕਾਰੀ ਫੀਸ ਨਹੀਂ ਮੰਗਦਾ ਕਹਿੰਦੇ ਉਸ ਸਾਬਤ ਕਰੋ ਇਸ ਗੱਲ ਨੂੰ ਮਗਰ ਸਰਦਾਰ ਇਸ ਨਾਮ ਸੁਣ ਕੇ ਪਿਆਰ ਨੂੰ ਇੰਨੇ ਵਪਾਰੀ ਇੰਨਾ ਸ਼ਹਿਰ ਅਜੀਤ ਸਿੰਘ ਸਾਹਿਬ ਕੋਲ ਆਇਆ ਆ ਜਿਸ ਕਾਮ ਕਰਦਾ ਹਨ ਮਨ ਹਸਾਰਿਆਂ ਦਾ ਕਿ ਇਹਨਾਂ ਦਾ ਕੋਈ ਵੀ ਬੰਦਾ ਉੱਠ ਕੇ ਜਿੰਨੀ ਮਰਜ਼ੀ ਤੱਕ ਕਰਦਾ ਨਜ਼ਾਇਜ਼ ਜਿੱਦਾਂ ਕਰ ਲੱਗ ਪੂਗਾ ਵਪਾਰਤਾ ਅੱਗੇ ਹੀ ਬੁਤਾਰੀਆਂ ਤੇ ਬਹੁਤ بڑے ਹਾਲਾਤਾਂ ਦੇ ਵਿੱਚ ਹਾਲਾਤ ਬਹੁਤੇ ਅੱਛੇ ਨਹੀਂ ਹੈ ਤੇ ਜੇ ਉਹਨਾਂ ਦੀ ਕੋਈ ਮੰਗ ਹੈਗੀ ਹੈ ਪ੍ਰਸ਼ਾਸਨ ਦੇ ਨਾਲ ਜਾਂ ਕੋਈ ਉਹਦਾ ਐਸਾ ਕੋਈ ਜਨਮ ਕੰਮ ਹੈਗਾ ਉਹ ਪ੍ਰਸ਼ਾਸਨ ਤੇ ਜਾ ਕੇ ਆਪਣੇ ਖੁਦ ਪੰਡਾ ਦੇ ਪ੍ਰਸ਼ਾਸਨ ਕੋਲ ਜਾ ਕੇ ਉਹਦੇ ਜੋ ਬਾਕੀ ਕਾਰਵਾਈ ਕਰਵਾਣ ਲੇਕਿਨ ਵਪਾਰੀ ਵਰਗ ਦਾ ਇਹਦੇ ਵਿੱਚ ਪ੍ਰਿੰਸੀਪਲ ਨਹੀਂ ਦੁਕਾਨਦਾਰਾਂ ਦਾ ਅੱਗੇ ਬਹੁਤ بڑا ਹਾਲਾਤ ਦੁਕਾਨਾਂ ਬੰਦ ਕਰਨ ਨਾਲ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਕਸਾ ਦੇਖੇ ਕੋ ਸਹੀ ਹੈ ਰਲ ਕੇ ਬੈਠਾ ਤਰੇ ਕਸਾ ਹੈ ਡਿਸਮ ਜੇ ਮੈ ਕਲ ਤਨ ਮੈ 50 ਦੇ ਦਿਓ ਜੇ ਉਹ ਗਲਤ ਅਥੇ 50 ਦੇਸਾ ਦੋਤੇ ਦੇ ਦਿਓ ਤੇ ਵੜ ਕੇ ਕਮਰਾ ਕਮਰਾ ਵੀ ਟਾ ਕੇ ਆਇਆ ਦਿਖਾ ਦਿੰਦੀ ਹੈ ਜੁਲਾਈ ਜੁਲਾਈ ਦੇ ਵਿੱਚ ਕੋ ਕਰ ਨਹੀਂ ਆਉਂਦਾ ਸ਼ੋਗਲਾਈ ਜੀ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਤੁਸੀਂ ਲੋ ਇਨ ਆਰਡਰ ਨੂੰ ਕਿੱਦਾਂ ਦੇ ਦਿੱਤੇ ਕਿ ਜਦੋਂ ਆਏ ਦਿਨ ਹਰ ਇੱਕ ਕੋਈ ਪਾਰਟੀ ਵੱਲੋਂ ਸ਼ਹਿਰ ਬੰਦ ਕਰਨ ਦੇ ਕਾਰਨ ਨੂੰ ਕੀਤੀ ਜਾਂਦੀ ਕਾਲ ਕੀਤੀ ਜਾਂਦੀ ਸ਼ਹਿਰ ਬੰਦ ਕਰਨ ਦੀ ਮੈਂ ਇਹ ਤੁਹਾਡੇ ਮਾਧਿਅਮ ਲਈ ਦੱਸਣਾ ਚਾਹੁੰਗਾ ਮੀਡੀਅਮ ਮਾਧਿਅਮ ਰਾਹੀਂ ਦੱਸਣਾ ਚਾਹੁੰਗਾ ਮੀਡੀਆ ਦੇ ਰਾਹੀਂ ਕਿ ਤੁਸੀਂ ਚੀਜ਼ ਦੇਖੋ ਪੰਜਾਬ ਵਿੱਚ ਹੋ ਕੀ ਰਿਹਾ ਵਾ ਆਏ ਦਿਨ ਕਿਸੇ ਵੀ ਪਾਰਟੀ ਦੀ ਕਾਲ ਦਿੱਤੀ ਜਾਂਦੀ ਹੈ ਵਪਾਰੀ ਵਰਗ ਨੂੰ ਪਰੇਸ਼ਾਨ ਕੀਤਾ ਜਾਂਦਾ ਤੁਸੀਂ ਦੇਖੋ ਪੰਜਾਬ ਦੀ ਗਰੋਥ ਰੇਸ਼ੋ ਕੀ ਸੀਗੀ ਅੱਜ ਗਰੋਥ ਕੀ ਆ ਵਪਾਰੀਆਂ ਦੀਆਂ ਲੋਨ ਦੀਆਂ ਕਿਸ਼ਤਾਂ ਨਹੀਂ ਨਿਕਲਦੀਆਂ ਪਈਆਂ ਜਿਹਦਾ ਦਿਲ ਕਰਦਾ ਉਹ ਕਾਲ ਦਿੰਦਾ ਬੰਦ ਕਰ ਦਿਓ ਕਦ ਲਈ ਬੰਦ ਕਰ ਦਿਓ ਪਤਾ ਕਿਸੇ ਨੂੰ ਕੁਝ ਹੈ ਨਹੀਂ ਜੀ ਨਹੀਂ ਜੇ ਪੁੱਗ ਗੱਲ ਕਰੀਏ ਇੱਧਰ ਜਿਹੜੀ ਚਾਹੇ ਰਾਜਨੀਤਿਕ ਲੀਡਰ ਹੋਣ ਚਾਹੇ ਧਾਰਮਿਕ ਲੀਡਰ ਹੋਣ ਜਿਹੜੇ ਕਿ ਇੱਧਰ ਕਾਲ ਦਿੰਦੇ ਤੇ ਕਿਤਨੇ ਕਿਤੇ ਪ੍ਰਸ਼ਾਸਨ ਦੀ ਕਾਰ ਕਾਰਜ ਪ੍ਰਣਾਲੀ ਨੂੰ ਕਿੱਧਰ ਦੇ ਦੇਖੋ ਪ੍ਰਸ਼ਾਸਨ ਦਾ ਲਾਅ ਐਂਡ ਆਰਡਰ ਤੁਹਾਨੂੰ ਕਪੂਰਦੇਵੀ ਦੀ ਸਥਿਤੀ ਪਤਾ ਜੀ ਲਗਾਤਾਰ ਸੇ 3 ਮਰਡਰ ਹੋ ਚੁੱਕੇ ਨੇ ਦੇਮ ਦਿਹਾੜੇ ਛੁੱਟੇ ਦਿਨ ਇੱਥੇ ਮਰਡਰ ਹੋ ਚੁੱਕੇ ਆ ਲਾਅ ਐਂਡ ਆਰਡਰ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਮੇਰੀ ਤਾਂ ਇਹੀ ਮੰਗ ਆ ਕਿ ਪਲੀਜ਼ ਕਪੂਰਥਲੇ ਨੂੰ ਬਚਾਇਆ ਜਾਵੇ ਕਪੂਰਥਲੇ ਦੇ ਵਿੱਚ ਜੋ ਇਸ ਟਾਈਮ ਹਾਲਾਤ ਨੇ ਬੰਦਾ ਸ਼ਾਮ ਨੂੰ ਆਪਣੇ ਘਰੋਂ ਸਬਜ਼ੀ ਲੈਣ ਤੋਂ ਵੀ ਡਰਦਾ ਤਾਂ ਅੱਜ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਦੇਖੋ ਜੀ ਜੋ ਇੱਕ ਅੱਜ ਮਾਮਲਾ ਆਇਆ ਸੋਨੀ ਦਾ ਸੋਨੀ ਪੱਠੇ ਜੀ ਵਾਲਾ ਮਾਮਲਾ ਜੋ ਆਇਆ ਐਸ ਸੀ ਭਾਈਚਾਰੇ ਦੀ ਜ਼ਮੀਨ ਬਾਰੇ ਕਿਹਾ ਗਿਆ ਉਹਦੇ ਵਿੱਚ ਸ਼ਤੀਸ਼ਨਾਰ ਜੀ ਦੁਆਰਾ ਇਹ ਬੋਲਿਆ ਗਿਆ ਵਾ ਕਿ 185 ਕਿੱਲੇ ਕੋਈ ਸਾਡੇ ਹੈਗੇ ਆ ਮੈਂ ਕਹਿੰਦਾ ਜੀ ਬੇਸ਼ੱਕ ਹੈਗੇ ਤੁਹਾਡੇ ਅਗਰ ਤੁਹਾਡੇ 185 ਕਿੱਲੇ ਹੈਗੇ ਆ ਤੁਸੀਂ ਆਪ ਜੀ ਡੀਸੀ ਸਾਹਿਬ ਨੂੰ ਕੋਲ ਡੀਸੀ ਸਾਹਿਬ ਜੀ ਦੀ ਜਾਂਚ ਕਰਾਣ ਅਗਰ 185 ਕਿੱਲੇ ਐਸ.ਪੀ. ਚਰ ਦੇ ਹੈਗੇ ਆ ਤੇ ਡੀਸੀ ਸਾਹਿਬ ਪੁਲਿਸ ਪ੍ਰਸ਼ਾਸਨ ਸਾਰਾ ਇਲਾਕੇ ਉਹ 185 ਕਿੱਲੇ ਐਸ.ਪੀ. ਚਰਨ ਨੂੰ ਦੇ ਦੇਵੇ ਅਗਰ ਉੱਥੇ ਨਹੀਂ ਹੈਗੇ ਤਾਂ ਸਕੂਨ ਤੇ ਸ਼ਾਂਤੀ ਦੇ ਨਾਲ ਸਾਰਿਆਂ ਨੂੰ ਰਹਿਣ ਦਿੱਤਾ ਜਾਵੇ ਮੇਰੀ ਬੇਨਤੀ ਇਹੀ ਆ ਮੇਰੀ ਮੰਗ ਇਹੀ ਆ ਸ਼ਸਤਰ ਪ੍ਰਸ਼ਾਸਨ ਤੋਂ ਅਗਰ ਸੋਨੀ ਪੱਠੇ ਵਾਲੇ ਜਿਹਨੇ ਉੱਥੇ ਕਬਜ਼ਾ ਕੀਤਾ ਹੋਇਆ ਤੇ ਉਹਨਾਂ ਤੇ ਪਰਚਾ ਦਰਜ ਕਰਕੇ ਉਹ ਜ਼ਮੀਨ ਨੂੰ ਖਾਲੀ ਕਰਾਇਆ ਜਾਵੇ ਅਗਰ ਉਹਨਾਂ ਨੇ ਉਥੇ ਉਹਨਾਂ ਦਾ ਕੋਈ ਵੀ ਕਬਜ਼ਾ ਨਹੀਂ ਹੈਗਾ ਅਗਰ ਉਹਨਾਂ ਨੇ ਆਪਣੀ ਜੱਦੀ ਪੁਸ਼ਟੀ ਉਹ ਮਾਲਕੀਆ ਤੇ ਉਹਨਾਂ ਨੂੰ ਸਕੂਨ ਦੀ ਜ਼ਿੰਦਗੀ ਇੱਕ ਜੀਣ ਵਾਸਤੇ ਦਿੱਤੀ ਜਾਵੇ ਇਹ ਸ਼ਾਸਨ ਪ੍ਰਸ਼ਾਸਨ ਦੇ ਕਰਤੱਵ ਹੈ ਕਿਉਂਕਿ ਉਹ ਪਹਿਲੇ ਨਾਗਰਿਕ ਨੇ ਇੱਕ ਵਪਾਰੀ ਵੀ ਨੇ ਦੀਪਕ ਜੀ ਜੇ ਆਪਾਂ ਗੱਲ ਕਰੀਏ ਤੁਸੀਂ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੋ ਜਿਹੜੇ ਕਿ ਅੱਜ ਬਾਜ਼ਾਰ ਵਾਲੇ ਵਪਾਰੀ ਪਰਕਰਮ ਵਾਲੋ ਨਾਲ ਦੀ ਸਭ ਨੂੰ ਵੀ ਮਿਲਣ ਆਏ ਤਾਂ ਕੀ ਮਾਮਲਾ ਸੀ ਤੇ ਕਿਤਾ ਦੇਖਦੇ ਜਿਹੜੇ ਕਿ ਪੰਜਾਬ ਸ਼ਹਿਰ ਬੰਦ ਕਰਨ ਦੇ ਕਾਲ ਕਾਲ ਨੂੰ ਵੀ ਸਟੇਸ਼ਨਰੀ ਦੇ ਕੋ ਗੱਲ ਇਹ ਆ ਕਿ ਪਿਛਲੇ 4 ਜਾਂ 5 ਮਹੀਨੇ ਤੋਂ ਕਾ ਮਾਮਲਾ ਬੜਾ ਚਰਚਾ ਦਾ ਵਿਸ਼ੇ ਬਣਿਆ ਹੋਇਆ ਮੀਡੀਆ ਵਿੱਚ ਸੋਸ਼ਲ ਮੀਡੀਆ ਵਿੱਚ ਵੀ ਅਤੇ ਪ੍ਰਿੰਟ ਮੀਡੀਆ ਦੇ ਵਿੱਚ ਉਹਦੀ ਪਿਸ਼ਟਭੂਮੀ ਵਿੱਚ ਜੇ ਜਾਈਏ ਤੇ ਪਿਛਲੇ ਲੰਬੇ ਸਮੇਂ ਤੋਂ ਸੋਨੀ ਸਾਹਿਬ ਜਿਹੜੇ ਆ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਦੇਖੋ ਅੱਜ ਵਪਾਰੀ ਵਰਗ ਕੋਈ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਵੀ ਨਾਲ ਸਾਡੀ ਮੋਬਾਈਲ ਐਸੋਸੀਏਸ਼ਨ ਕਪੜੇ ਦੇ ਵਪਾਰੀ ਫਾਈਨੈਂਸ ਐਸੋਸੀਏਸ਼ਨ ਅਤੇ ਮੰਦਰ ਕਮੇਟੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਅਹੁਦੇਦਾਰ ਅੱਜ ਇੱਕ ਸਾਂਝੇ ਤੌਰ ਤੇ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਆ ਕਿਉਂਕਿ ਕਾਰਨ ਇਹ ਆ ਕਿ ਅਸੀਂ ਸੋਨੀ ਸਾਹਿਬ ਦੀ ਫੇਵਰ ਨਹੀਂ ਕਰਦੇ ਜੇ ਸੋਨੀ ਸਾਹਿਬ ਦੀ ਗਲਤੀ ਆ ਜੇ ਉਹਨਾਂ ਨੇ ਕੋਈ ਸਰਕਾਰੀ ਜ਼ਮੀਨ ਤੇ ਕੋ ਕਬਜ਼ਾ ਕੀਤਾ ਵਾ ਤੇ ਉਹਨਾਂ ਤੇ ਜਿਹੜੀ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਇਹਦੇ ਚ ਕੋਈ ਕਿਸੇ ਨੂੰ ਇਤਰਾਜ਼ ਨਹੀਂ ਮਗਰ ਇੱਕ ਵਪਾਰੀ ਨੂੰ ਜਾਣ ਬੁੱਝ ਕੇ ਹਰਾਸ ਕੀਤਾ ਜਾਵੇ ਉਹਨੂੰ ਤੰਗ ਕੀਤਾ ਜਾਵੇ ਔਰ ਉਹਦੀ ਜਿਹੜੀ ਮਾਨ ਮਰਿਆਦਾ ਵਾ ਉਹਨੂੰ ਉਹਦਾ ਕਹਾਣ ਕੀਤਾ ਜਾਵੇ ਚਪਰਾ ਦੇ ਵਿੱਚ ਵੀ ਅਤੇ ਮੀਡੀਆ ਰਾਈ ਵੀ ਇਹ ਕੋਈ ਚੰਗੀ ਵਧੀਆ ਗੱਲ ਨਹੀਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਪਿਛਲੇ 5 ਜਾਂ 6 ਮਹੀਨਿਆਂ ਤੋਂ ਇਹਨਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਮਗਰ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਸਾਂਝੇ ਤੌਰ ਤੇ ਸਾਰੇ ਸ਼ਹਿਰ ਵਾਸੀਆਂ ਨੇ ਅੱਜ ਰਲ ਕੇ ਸੀਸੀ ਸਾਹਿਬ ਦੇ ਕੋਲ ਮੰਗ ਰੱਖੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ 9 ਤਰੀਕ ਨੂੰ ਇਸ ਤਰ੍ਹਾਂ ਤਾਨਾ ਲਾਇਆ ਜਾਏਗਾ ਜਾਂ ਕੰਗ ਕੀਤਾ ਜਾਏਗਾ ਉਹ ਇਹ ਗੱਲ ਆ ਕਿ ਵਪਾਰੀ ਵਰਗਾ ਅੱਗੇ ਬੜਾ ਪਰੇਸ਼ਾਨ ਆ ਪੂਰੀ ਸਾਹ ਨੇ ਵੀ ਇਹ ਗੱਲ ਕੀਤੀ ਆ ਕਿ ਵਪਾਰੀ ਤਾਂ ਅੱਗੇ ਬਹੁਤ ਡਰਿਆ ਹੋਇਆ ਨਾ ਤਾਂ ਕੰਮਕਾਰ ਆ ਦੂਜਾ ਲਾਅ ਐਂਡ ਸਟਿਡੀ ਲਾਅ ਐਂਡ ਆਰਡਰ ਦੀ ਸਟਿਡੀ ਦੇਖ ਲੋ ਕਪੂਠੇ ਦੇ ਵਿੱਚ ਕਿੰਨੀ ਮਾੜੀ ਆ ਛੇ ਸੋਨੀ ਸਾਹਿਬ ਨੇ ਕੋਈ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ ਤੁਸੀਂ ਸਾਬਤ ਕਰੋ ਇਸ ਗੱਲ ਨੂੰ ਮਗਰ ਸਰਕਾਰ ਇਸ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਆ ਇੰਨੇ ਵਪਾਰੀ ਇੰਨਾ ਸ਼ਹਿਰ ਅੱਜ ਡੀਸਾ ਕੋ ਆਇਆ ਵਾ ਐਸਐਸਬੀ ਸਾਹਿਬ ਨੂੰ ਮਿਲਣ ਦਾ ਮਨਵਾ ਸਾਰਿਆਂ ਦਾ ਕਿ ਇੰਦਾ ਦਾ ਕੋਈ ਵੀ ਬੰਦਾ ਉੱਠ ਕੇ ਜਿਹਨੂੰ ਮਰਜ਼ੀ ਤੰਗ ਕਰ ਲੂਗਾ ਨਜ਼ਾਇਜ਼ ਇੰਦਾ ਕਰਨ ਲੱਪੂਗਾ ਇਹ ਕੋਈ ਤਰੀਕਾ ਨਹੀਂ ਹੈਗਾ ਇਸ ਕਰਕੇ ਅੱਜ ਪੂਰੇ ਸ਼ਹਿਰ ਦੀ ਮੰਗ ਆ ਕਿ ਪ੍ਰਸ਼ਾਸਨ ਆਉਣ ਵਾਲਾ ਜਿਹੜਾ ਸਮਾਂ ਵਾ ਉਹਦੇ ਵਿੱਚ ਕੋਈ ਅਸਹਿਬ ਜਿਹੜੀ ਆ ਘਟਨਾ ਨਾ ਵਾਪਰ ਜਾਵੇ ਉਹਨੂੰ ਹੱਲ ਕਰਨ ਵਾਸਤੇ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਸਰ ਜੀ ਆਪਾਂ ਗੱਲ ਕਰੀਏ ਤੁਸੀਂ ਇੱਕ ਕਹੋ ਕਿ ਨੇਤਾ ਵੀ ਹੋ ਤੇ ਇੱਕ ਵਪਾਰੀ ਵਰਗ ਨਾਲ ਵੀ ਸੰਬੰਧਿਤ ਹੋ ਤੇ ਜਿਹੜੀ ਕਿ 9 ਤਰੀਕ ਨੂੰ ਇਹ ਜਿਹੜੀ ਸਟੇਸ਼ਨਾਰੀ ਵੱਲੋਂ ਸ਼ਹਿਰ ਬੰਦ ਕਰਨ ਦੀ ਕੋਲ ਦਿੱਤੀ ਗਈ ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ? ਕਿਤਾ ਕਿ ਸੋਸ਼ਲ ਮੀਡੀਆ ਤੇ ਰਾਹੀਂ ਸਾਨੂੰ ਪਤਾ ਲੱਗਾ ਸੀਗਾ ਵਪਾਰ ਮੰਡਲ ਨੂੰ ਕਿ ਕੁਝ ਜਥੇਬੰਦੀਆਂ ਵੱਲੋਂ 9 ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਆ ਤੇ ਉਸ ਬੰਦ ਦੀ ਕਾਲ ਦੇ ਨਾਲ ਵਪਾਰੀਆਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਸੀਗਾ ਕਿਉਂਕਿ ਵਪਾਰ ਤਾਂ ਅੱਗੇ ਹੀ ਵਪਾਰੀਆਂ ਦੇ ਬਹੁਤ ਮਾੜੇ ਹਾਲਾਤ ਚੱਲਦੇ ਪਏ ਨੇ ਹਾਲਾਤ ਬਹੁਤੇ ਅੱਛੇ ਨਹੀਂਗੇ ਤੇ ਜੇ ਉਹਨਾਂ ਦੀ ਕੋਈ ਮੰਗ ਹੈਗੀ ਆ ਪ੍ਰਸ਼ਾਸਨ ਦੇ ਨਾਲ ਜਾਂ ਕੋਈ ਉਹਨਾਂ ਦਾ ਐਸਾ ਕੋਈ ਜਨਮਨ ਕੰਮ ਹੈਗਾ ਉਹ ਪ੍ਰਸ਼ਾਸਨ ਦੇ ਜਾ ਕੇ ਆਪਣੇ ਕੋਲ ਉਹਨਾਂ ਦੇ ਪ੍ਰਸ਼ਾਸਨ ਕੋਲ ਜਾਣ ਤੇ ਉਹ ਤੇ ਜੋ ਬੰਦੀ ਕਾਰਵਾਈ ਕਰਵਾਣ ਲੇਕਿਨ ਵਪਾਰੀ ਵਰਗ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਦੁਕਾਨਦਾਰਾਂ ਦਾ ਅੱਗੇ ਹੀ ਬਹੁਤ ਮਾੜਾ ਹਾਲਾਤ ਦੁਕਾਨਾਂ ਬੰਦ ਕਰਨ ਨਾਲ ਇਹਦਾ ਕੋਈ ਹੱਲ ਨਹੀਂ ਹੋਣ ਲੱਗਾ ਸੋ ਸਾਡੀ ਡੀਸੀ ਸਾਹਿਬ ਨੂੰ ਇਹੀ ਮੰਗ ਸੀ ਕਿ ਜੋ ਵੀ ਹੈਗਾ ਤੁਸੀਂ ਪ੍ਰਸ਼ਾਸਨ ਇਹਦੇ ਵਿੱਚ ਦਖਲ ਦੇ ਕੇ ਜਿਹਦੀ ਗਲਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਲੇਕਿਨ ਵਪਾਰੀ ਵਰਗ ਦੇ ਵਿੱਚ ਡਰ ਦਾ ਮਾਹੌਲ ਨਾ ਬਣਿਆ ਬਣਾਇਆ ਜੇ ਗੱਲ ਕਰੀਏ ਡੀਸੀ ਸਾਹਿਬ ਨਾਲ ਤੁਹਾਡੀ ਮੀਟਿੰਗ ਵੀ ਹੋਈ ਤਾਂ ਡੀਸੀ ਵੱਲੋਂ ਤੁਹਾਨੂੰ ਕੀ ਸ਼ੁਆਸ਼ਨ ਦਿੱਤਾ ਗਿਆ ਡੀਸੀ ਸਾਹਿਬ ਨੇ ਸਾਨੂੰ ਇਹ ਇਨਸ਼ੋਰ ਕੀਤਾ ਵਾ ਕਿ ਜੋ ਵੀ ਕਾਨੂੰਨੀ ਕਾਰਵਾਈ ਜਿਸ ਤਰ੍ਹਾਂ ਵੀ ਪੰਥੀ ਹੋਊਗੀ ਕੀਤੀ ਜਾਊਗੀ ਸ਼ਹਿਰ ਦੇ ਵਿੱਚ ਲਾਣ ਆਰਡਰ ਜਿਹੜਾ ਪੂਰਾ ਬਣਿਆ ਰੋਗਾ ਉਹਦਾ ਖਿਆਲ ਰੱਖਿਆ ਜਾਊਗਾ ਜੇ ਕੋਈ ਵੀ ਕੋਈ ਸ਼ਰਾਰਤੀ ਅੰਸਰ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਊਗਾ ਨਹੀਂ ਜੇ ਜ਼ਮੀਨ ਦੀ ਆਪਾਂ ਕਹੇ ਲੋ ਕਿ ਗੱਲ ਕਰੀਏ ਕਿ ਜ਼ਮੀਨ ਜਿਹੜੀ ਕਿ ਐਸਸੀ ਵਰਗ ਨਾਲ ਸੰਬੰਧਿਤ ਕਿਸੇ ਵੀ ਦੀ ਹੈਗੀ ਹੈ ਤਾਂ ਲੱਗਦਾ ਕਿ ਤੁਹਾਨੂੰ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਜੀ ਦੇਖੋ ਕਿ ਜੇ ਕਿਸੇ ਸਮਾਜ ਦੀ ਕਿਸੇ ਨੂੰ ਕੋਈ ਜ਼ਮੀਨ ਵੰਡੇ ਤੋ ਹੋਈ ਹੋਈ ਆ ਤੇ ਉਹਨੂੰ ਮਿਲਣੀ ਚਾਹੀਦੀ ਆ ਲੇਕਿਨ ਉਹਦੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ ਕਿ ਆ ਉਹ ਹੈ ਵੀ ਆ ਉਥੇ ਜਿਹਨੂੰ ਆਪਾਂ ਕਲੇਮ ਕਰਦੇ ਵੇ ਆ ਸੋ ਇਹ ਜਿਹੜਾ ਸਾਰਾ ਕੰਮ ਹੈ ਪ੍ਰਸ਼ਾਸਨ ਦਾ ਕੰਮ ਆ ਇਹ ਪ੍ਰਸ਼ਾਸਨ ਖੁਦ ਕਰੇ ਇਹਦੇ ਵਿੱਚ ਵਪਾਰੀ ਵਰਗ ਦਾ ਕੋਈ ਕਸੂਰ ਨਹੀਂ ਹੈਗਾ ਨਾ ਵਪਾਰੀ ਵਰਗ ਨੇ ਇਹਦੇ ਵਿੱਚ ਕੁਝ ਕਰਨਾ ਵਾ ਸਾਰੇ ਜੇ ਗੱਲ ਕਰੀਏ ਚਲੋ ਕੀ ਜਿਹੜੀ 9 ਤਰੀਕ ਦੀ ਸਟੇਸ਼ਨਰ ਵੱਲੋਂ ਇੱਕ ਬੰਦ ਦੀ ਕੋਲ ਵੀ ਜਿੱਤੀ ਗਈ ਹੈ ਤੇ ਜਿੰਨਾ ਵੀ ਜਿਹੜਾ ਮਾਮਲਾ ਹੈਗਾ ਤੁਹਾਡੇ ਨਾਲ ਜ਼ਮੀਨ ਨੂੰ ਲੈ ਕੇ ਸੰਬੰਧਿਤ ਚੱਲਦਾ ਪਿਆ ਵਾ ਤਾਂ ਅੱਜ ਤੁਸੀਂ ਇਸ ਸੰਬੰਧਿਤ ਡੀਸੀ ਸਾਹਿਬ ਨੂੰ ਮਿਲੇ ਤਾਂ ਕੀ ਗੱਲਬਾਤ ਹੋਈ ਤਾਂ ਕੀ ਸਟਾ ਨਿਕਲਿਆ ਬਿਸਾਨੂ ਅਸੀਂ ਬਿਸਾਨੂ ਪੂਰਾ ਜਾਨੂੰ ਕਰਾਇਆ ਭਾਈ ਇਹ ਸਾਨੂੰ ਪਿਛਲੇ 1 ਹਫ਼ਤੇ ਤੋਂ ਵੀਡੀਓ ਪਾ ਪਾ ਕੇ ਵਾਇਰਲ ਕਰਕੇ ਸਾਨੂੰ ਧਮਕਾ ਰਿਹਾ ਰਿਹਾ ਔਰ ਲੋਕਾਂ ਨੂੰ ਗੁੰਮਰਾ ਕਰ ਰਿਹਾ ਐਸੀ ਪਛਣ ਗੁੰਮਰਾ ਕਰ ਰਿਹਾ 185 ਕਿੱਲੇ ਕਹਿੰਦਾ ਵਾ 185 ਕਿੱਲੇ ਹੈ ਕਿਤੇ ਪਰੋਂ ਇਹ ਤਾਂ ਸਾਬਤ ਕਰੇ ਮੇਰੀ ਉੱਥੇ ਮਾਲਕੀ ਹੈ ਜਿੱਤੀ ਕੁਛਤੀ ਜ਼ਮੀਨ ਹੈਗੀ ਆ ਉਹ ਕਹਿੰਦਾ ਉਹ ਵੀ ਮੇਰੀ ਹੈ ਟੋਟਲ ਤੁਹਾਡੀ ਮਾਲਕੀ ਕਿੰਨੀ ਜ਼ਮੀਨ ਜਗ੍ਹਾ ਦੀ ਆ 3390 ਕਿੱਲੇ ਹੈਗੀ ਸਾਡੇ ਸਾਰੇ ਪਰਿਵਾਰ ਦੇ ਉੱਤੇ ਤੇ ਜਿਹੜੀ ਪੰਜਾਬ ਸਰਕਾਰ ਦੀ ਸੀ ਉਹ ਕਿੰਨੀ ਸੀ ਜਗ੍ਹਾ ਉਹ 28 ਕਨਾਲ 4 ਮੋਲੇ ਜਗ੍ਹਾ ਹੈਗੀ 28 ਕਨਾਲ ਨੇ ਹੋਏ ਸੋ ਸਰ ਇਹ 185 ਕਿੱਲੇ ਦੀ ਕਿਉਂ ਫਿਗਰ ਲੈ ਕੇ ਆ ਰਹੇ ਆਂ ਇਹ ਭਾਈ ਸਾਹਿਬ ਇਹ ਤਾਂ ਉਹਨੂੰ ਕੁਝ ਦੱਸ ਸਕਦਾ ਉਹ ਦੱਸਦਾ ਮਨੋ ਮਨੋ ਲੱਗੀ ਮਨੋਦਰ ਕੀ ਬਣਾਇਆ ਮਨੂ ਕੋ ਇਹ ਪਤਾ ਕਿ ਮਨੂ ਨੂੰ ਧਮਕੀਆਂ ਦੇ ਰਿਹਾ ਬਲੈਕਮੇਲ ਕਰ ਰਿਹਾ ਔਰ ਉਹ ਕੋ ਕਾਰਵਾਈ ਕੋਈ ਨਹੀਂ ਹੁੰਦੀ। ਕਿਤੇ ਇਹ ਕਹਿ ਸਰ ਨਹੀਂ ਕਿਸ ਤਰੀਕੇ ਨਾਲ ਧਮਕੀਆਂ ਦੇ ਰਿਹਾ ਜਾਨ ਨੂੰ ਮਾਰ ਮਾਰਨ ਦੀ ਹੈ ਕੀ ਉਹਦਾ ਉਹ ਉਹ ਕਰ ਰਿਹਾ ਜਿਹੜੀ ਜ਼ਮੀਨ ਹੈਗੀ ਆ ਇਹ ਇੱਥੇ ਕਬਜ਼ਾ ਕਰਨਾ ਚਾਹ ਕੇ ਤਾਂ ਹੁਣ 9 ਤਰੀਕ ਨੂੰ ਜਿਹੜੀ ਬੰਦ ਦੀ ਕੋਲ ਦਿੱਤੀ ਗਈ ਹੈ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇਸ ਦਾ ਸਹੀ ਕਦਮ ਹੈਗਾ ਕਿ ਇਹ ਕੋ ਪ੍ਰਸ਼ਾਸਨ ਦੇਖੇ ਕੋ ਸਹੀ ਹੈ ਉਹ ਹਲਕੇ ਮਹਤੰਤਰ कसे ਆ ਇਸ ਆਉਂਦੇ ਜੇ ਮੈਂ ਗਲਤ ਤਾਂ ਮੈਨੂੰ 50 ਦੇ ਦਿਓ ਜੇ ਉਹ ਗਲਤ ਤਾਂ ਉਹ ਤੇ 50 ਦੇ ਸਦੋਂ ਦੇ ਦੇ ਜੇ ਵੜ ਕੇ ਕਮਰਾ ਕਮਰਾ ਵੀ ਢਾਕੇ ਆ ਦਿਖਾ ਦਿੱਤੀ ਜੁਲਾਈ ਜੁਲਾਈ ਮਹੀਨੇ ਦੀ ਕੋਈ ਕਾਰ ਵੀ ਨਹੀਂ ਅਜੇ ਤੱਕ ਕੋਈ ਤਾਂ ਲੱਗਦਾ ਕਿ ਤਣ ਕਿਤੇ ਕਹ ਲੋ ਕਿ ਇਹ ਇੱਕ ਪਾਰਟੀ ਦੇ ਨੂੰ ਲੈ ਕੇ ਕਿਤਨਾ ਕਿਤੇ ਤੁਹਾਨੂੰ ਥ੍ਰੈਡ ਕਰ ਰਿਹਾ ਲੱਗਦਾ ਨਹੀਂ ਹੈ ਉਹ ਥ੍ਰੈਡ ਕਰ ਰਿਹਾ ਹੈ ਵੀਡੀਓਜ਼ ਆ ਗਈਆਂ ਥ੍ਰੈਡ ਕਰ ਰਿਹਾ ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮਤਲਬ ਕੀ ਆਸ ਰੱਖਦੇ ਆ ਕਿ ਤੁਹਾਨੂੰ ਕੋਈ ਇਨਸਾਫ ਨਹੀਂ ਪ੍ਰਸ਼ਾਸਨ ਤੋਂ ਅਸੀਂ ਆਸ ਇਹ ਰੱਖਦੇ ਆ ਕਿ ਸਾਨੂੰ ਜਿਹੜੀ ਸਾੜੀਆਂ ਸ਼ਹਿਰ ਦੀ ਅਮਨ ਸ਼ਾਂਤੀ ਬਣੀ ਰੱਖੇ ਤੇ ਸਾਡੀ ਜਹਾਨੋ ਮਾਲ ਦੀ ਹਫਾਜ਼ਤ ਕਰੇ ਅਸੀਂ ਵਪਾਰੀ ਆਦਮੀ ਆ ਲੜਾਈ ਫੜ ਕਰਨੇ ਕਿਸ ਨਾਲ